भारत माता की, भारत माता की।
ਪਾਕਿਸਤਾਨ ਵਿਰੁੱਧ ਸਫਲਤਾਪੂਰਵਕ ਚਲਾਏ ਗਏ ਅਪਰੇਸ਼ਨ ਸਿੰਦੂਰ ਨੇ ਭਾਰਤ ਦੀ ਰੱਖਿਆ ਤਾਕਤ ਅਤੇ ਫੈਸਲਾਕੁਨ ਲੀਡਰਸ਼ਿਪ ਦਾ ਇੱਕ ਨਵਾਂ ਕੀਰਤੀਮਾਨ ਸਥਾਪਿਤ ਕੀਤਾ। ਇਸ ਸ਼ਾਨਦਾਰ ਸਫਲਤਾ ਨੂੰ ਸ਼ਰਧਾਂਜਲੀ ਦੇਣ ਅਤੇ ਸੈਨਿਕਾਂ ਦੀ ਬਹਾਦਰੀ ਦੀ ਗਾਥਾ ਨੂੰ ਸਨਮਾਨ ਦੇਣ ਲਈ ਸ਼ਹੀਦ ਭਗਤ ਸਿੰਘ ਚੌਂਕ ਅਹਿਮਦਗੜ੍ਹ ਤੋਂ ਇੱਕ ਵਿਸ਼ਾਲ ਤਿਰੰਗਾ ਯਾਤਰਾ ਕੱਢੀ ਗਈ।
ਹਿੰਦੁਸਤਾਨ ਜ਼ਿੰਦਾਬਾਦ! ਹਿੰਦੁਸਤਾਨ ਜ਼ਿੰਦਾਬਾਦ! भारत माता की, भारत माता की।
ਸ਼੍ਰੀ ਹਿੰਦੂ ਨਿਆਇ ਪੀਠ ਅਹਿਮਦਗੜ੍ਹ ਦੀ ਸਰਪ੍ਰਸਤੀ ਹੇਠ ਆਯੋਜਿਤ ਕੀਤੀ ਗਈ ਇਹ ਤਿਰੰਗਾ ਯਾਤਰਾ ਅਹਿਮਦਗੜ੍ਹ ਦੇ ਭਗਤ ਸਿੰਘ ਚੌਂਕ ਤੋਂ ਰੇਲਵੇ ਰੋਡ ਹੁੰਦੀ ਹੋਈ ਚੌੜਾ ਬਾਜ਼ਾਰ ਵਿਖੇ ਜਾ ਕੇ ਸਮਾਪਤ ਹੋਈ।
ਅੱਤਵਾਦ ਬੰਦ ਕਰੋ। ਭਾਰਤੀ ਫੌਜ ਜਿੰਦਾਬਾਦ! ਭਾਰਤੀ ਫੌਜ ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ! ਭਾਰਤ
ਇਸ ਤਿਰੰਗਾ ਯਾਤਰਾ ਦੌਰਾਨ ਪੂਰਾ ਸ਼ਹਿਰ ਦੇਸ਼ ਭਗਤੀ ਦੇ ਨਾਅਰਿਆਂ ਦੇ ਨਾਲ ਗੂੰਜ ਉੱਠਿਆ ਅਤੇ ਲੋਕ ਹਰ ਗਲੀ ਚੁਰਾਹੇ ਤੇ ਹੱਥ ਜੋੜ ਕੇ ਤਿਰੰਗੇ ਦੇ ਸਤਿਕਾਰ ਵਿੱਚ ਝੁਕਦੇ ਦੇਖੇ ਗਏ। ਇਸ ਤਿਰੰਗਾ ਯਾਤਰਾ ਵਿੱਚ ਸ਼ਹਿਰ ਦੀਆਂ ਵੱਖ-ਵੱਖ ਸੰਸਥਾਵਾਂ ਨੇ ਭਾਗ ਲਿਆ ਤੇ ਸ਼ਹਿਰ ਨਿਵਾਸੀਆਂ ਦਾ ਵੀ ਭਰਵਾਂ ਹੁੰਗਾਰਾ ਮਿਲਿਆ।
ਫੌਜ ਜਿੰਦਾਬਾਦ! ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ! ਸ਼੍ਰੀ ਨਰਿੰਦਰ ਮੋਦੀ ਜ਼ਿੰਦਾਬਾਦ! ਸ਼੍ਰੀ ਭਾਰਤੀ ਫੌਜ ਜਿੰਦਾਬਾਦ! भारत माता की।
ਇਸ ਮੌਕੇ ਤੇ ਵੱਖ-ਵੱਖ ਬੁਲਾਰਿਆਂ ਨੇ ਬੋਲਦਿਆਂ ਕਿਹਾ ਕਿ ਭਾਰਤ ਦੀ ਫੌਜ ਵੱਲੋਂ ਬਹੁਤ ਹੀ ਬਹਾਦਰੀ ਦੇ ਨਾਲ ਪਾਕਿਸਤਾਨ ਨੂੰ ਸਬਕ ਸਿਖਾਇਆ ਗਿਆ। ਅਸੀਂ ਭਾਰਤੀ ਫੌਜ ਦੀ ਇਸ ਬਹਾਦਰੀ ਨੂੰ ਸਲਾਮ ਕਰਦੇ ਹਾਂ ਅਤੇ ਨਾਲ ਹੀ ਨਾਲ ਇਸ ਯੁੱਧ ਵਿੱਚ ਸ਼ਹੀਦ ਹੋਏ ਸਾਡੇ ਸੈਨਿਕ ਤੇ ਸਾਡੇ ਦੇਸ਼ ਵਾਸੀਆਂ ਨੂੰ ਅਸੀਂ ਸ਼ਰਧਾ ਦੇ ਫੁੱਲ ਅਰਪਿਤ ਕਰਦੇ ਹਾਂ।
भारत माता की, भारत माता की।
भारत माता की।
ਪੂਰਾ ਦੇਸ਼ ਇਹ ਤਿਰੰਗੇ ਤੇ ਮਾਣ ਹੈ। ਇਹ ਤਿਰੰਗੇ ਨੇ ਪੂਰੇ ਪਾਕਿਸਤਾਨ ਦੀਆਂ ਨੀਹਾਂ ਹਿਲਾਤੀਆਂ। ਇਹ ਤਿਰੰਗੇ ਦੀ ਥੱਲੇ ਝੰਡੇ ਹਿੰਦੁਸਤਾਨ ਦੀ ਆਰਮੀ ਨੇ ਪਾਕਿਸਤਾਨ ਦੇ ਛੱਕੇ ਛੁਡਾਤੇ, ਪਾਕਿਸਤਾਨ ਨੂੰ ਲੋਹੇ ਦੇ ਚਨੇ ਚਬਾਤੇ ਹਿੰਦੁਸਤਾਨ ਦੀ ਫੌਜ ਨੇ। ਔਰ ਜਿਹੜੀਆਂ ਭੈਣਾਂ ਸਨ, ਜਿਨ੍ਹਾਂ ਦਾ ਸੁਹਾਗ ਉਜੜਿਆ ਸੀ, ਅੱਜ ਉਹਨਾਂ ਦਾ ਭੈਣਾਂ ਨੇ ਹੀ ਉਹ ਸੁਹਾਗ ਦਾ ਬਦਲਾ ਲੈ ਕੇ ਦਿੱਤਾ। ਅੱਜ ਇਸ ਕਰਕੇ ਇਹ ਅੱਜ ਜਿਹੜਾ ਤਿਰੰਗਾ ਯਾਤਰਾ ਹਿੰਦੁਸਤਾਨ ਦੀ ਆਰਮੀ ਨੂੰ ਸਲੂਟ ਕਰਕੇ ਹਿੰਦੁਸਤਾਨ ਦੇ ਜਵਾਨਾਂ ਨੂੰ, ਹਿੰਦੁਸਤਾਨ ਦੇ ਜੋ ਭੈਣਾਂ ਜੋ ਦੇਸ਼ ਦੀ ਰੱਖਿਆ ਕਰ ਰਹੀਆਂ ਹਨ, ਉਹਨਾਂ ਲਈ ਇਹ ਸਾਰੀ ਤਿਰੰਗਾ ਯਾਤਰਾ ਹੈ। ਇਹ ਅੱਜ ਕੱਲਾ ਉਰੇ ਅਹਿਮਦਗੜ੍ਹ ਚ ਨਹੀਂ, ਪੂਰੇ ਦੇਸ਼ ਦੇ ਵਿੱਚ 543 ਲੋਕ ਸਭਾ ਦੇ ਵਿੱਚ ਪੂਰੇ ਵਰਲਡ ਦੀ ਦੁਨੀਆ ਇਹ ਤਿਰੰਗੇ ਨੂੰ ਸਲੂਟ ਨੂੰ ਸਲਾਮ ਕਰ ਰਹੀ ਹੈ। ਇਸ ਕਰਕੇ ਅਸੀਂ ਇਹ ਤਿਰੰਗੇ ਦੀ ਮਾਨ ਸਤਿਕਾਰ ਇਹਨੂੰ ਅਸੀਂ ਹੋਰ ਦੇਵਾਂਗੇ। ਤੇ ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਕੱਲ੍ਹ ਵੀ ਮੁਰਦਾਬਾਦ, ਅੱਜ ਵੀ ਮੁਰਦਾਬਾਦ ਤੇ ਕੱਲ੍ਹ ਨੂੰ ਮੁਰਦਾਬਾਦ ਰਹੇਗਾ। ਹਿੰਦੁਸਤਾਨ ਜਿੰਦਾਬਾਦ, ਹਿੰਦੁਸਤਾਨ ਜਿੰਦਾਬਾਦ ਰਹੇਗਾ। ਅਸੀਂ ਸਾਰੇ ਹੀ ਹਿੰਦੁਸਤਾਨੀ ਹੈ। ਇੱਥੇ ਨਾ ਕੋਈ ਮੁਸਲਮਾਨ ਹੈ, ਨਾ ਇੱਥੇ ਈਸਾਈ ਹੈ, ਨਾ ਸਿੱਖ ਹੈ, ਨਾ ਕੋਈ ਹਿੰਦੂ ਹੈ। ਇੱਥੇ ਸਾਰੇ ਹੀ ਹਿੰਦੁਸਤਾਨੀ ਹੈ। ਅਸੀਂ ਹਿੰਦੁਸਤਾਨੀ ਹੋਣ ਦੇ ਨਾਤੇ ਅਸੀਂ ਆਪਣੇ ਆਪ ਨੂੰ ਗੌਰਵ ਮਹਿਸੂਸ ਕਰਦੇ ਹਾਂ ਕਿ ਅਸੀਂ ਹਿੰਦੁਸਤਾਨੀ ਹੈ। ਸੋ ਇਸ ਕਰਕੇ ਸਾਰੇ ਅੰਤ ਦੇ ਵਿੱਚ ਭਾਰਤ ਮਾਤਾ ਕੀ ਜੈ, ਹਿੰਦੁਸਤਾਨ ਜਿੰਦਾਬਾਦ, ਹਿੰਦੁਸਤਾਨ ਜਿੰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ। ਧੰਨਵਾਦ ਸਾਰੀ ਮੀਡੀਆ ਦਾ ਧੰਨਵਾਦ। ਘਈ ਸਾਹਿਬ ਦੀ ਨਾਲ ਫੌਜ ਨਾਲ ਘਈ ਸਾਹਿਬ ਨਾਲ ਸਾਡੇ ਮਾਨਯੋਗ ਹਰਬੰਸ ਲਾਲ ਜੀ, ਅਮਨ ਥਾਪਰ ਜੀ, ਹੀਰਾ ਸਿੰਘ ਜੀ, ਸਾਡੇ ਆਣੇ ਵਾਲੇ ਨਹੀਂ, ਆ ਗਏ ਐਮਐਲਏ, ਇਹ ਆਏ ਵੇ ਐਮਐਲਏ ਤੁਹਾਡੇ ਕੋਲ ਹੈ। ਇਸ ਕਰਕੇ ਤੁਸੀਂ ਸਾਰੇ ਹੀ ਰਲ ਕੇ ਆਪਾਂ ਅੱਜ ਜਿੰਦਾਬਾਦ ਦੇ ਨਾਲ ਆਪਾਂ ਆਪਣੀ ਘਰ ਵਸਾਉਣ ਵਾਸਤੇ ਹੀਰਾ ਸਾਹਿਬ ਨੇ 11 ਤਰੀਕ ਨੂੰ ਜਿਹੜਾ ਪ੍ਰੋਗਰਾਮ ਰੱਖਿਆ ਸੀਗਾ, ਉਹ ਪਾਕਿਸਤਾਨ ਨੂੰ ਖੁੱਡੇ ਲਾਉਣ ਲਈ ਥੋੜੇ ਦਿਨ ਪੋਸਟਪੋਨ ਕੀਤਾ। ਇਸ ਪ੍ਰੋਗਰਾਮ ਵਿੱਚ ਹਰਿਆਣੇ ਦੇ ਮੁੱਖ ਮੰਤਰੀ, ਦਿੱਲੀ ਦੇ ਮੰਤਰੀ ਸਿਰਸਾ ਜੀ, ਹੋਰ ਬੜੀਆਂ ਮਹਾਨ ਸ਼ਖਸੀਅਤਾਂ ਪਹੁੰਚਣੀਆਂ, ਤਾਂ ਜੋ ਅਮਰਗੜ੍ਹ ਹਲਕੇ ਨੂੰ ਚਾਰ ਚੰਨ ਲੱਗਣ ਤੇ ਹੀਰਾ ਸਾਹਿਬ ਜਿਹੜੀ ਭਾਰਤੀ ਜਨਤਾ ਪਾਰਟੀ ਜੁਆਇਨ ਕਰਨ ਲੱਗੇ, ਇਸ ਲਈ ਅਸੀਂ ਸਾਰੇ ਹੀ ਇਕੱਠੇ ਹੋ ਕੇ ਹੀਰਾ ਸਿੰਘ ਦੀ ਜੈ ਜੈਕਾਰ ਕਰਾਂਗੇ ਤੇ ਆਪਣੇ ਹਲਕੇ ਨੂੰ ਜੈ ਜੈਕਾਰ ਚ ਲੈ ਕੇ। ਰਾਜਨ ਘਈ ਜੀ, ਮੈਂ ਤਾਂ ਪਹਿਲੇ ਹੀ ਘਈ ਘਈ ਕਰੀ ਜਾਣਾ, ਬਿਨਾਂ ਘਈ ਤੋਂ ਕੁਝ ਨਹੀਂ।
ਅੱਜ ਦਾ ਪਹਿਲਾ ਪ੍ਰੋਗਰਾਮ ਆ ਜੀ।
ਮੈਂ ਤਾਂ ਪਹਿਲੇ ਹੀ ਘਈ ਘਈ ਕਹੀ ਜਾਣਾ। ਜੇ ਭਾਈ ਸਬਜ਼ੀ 'ਚ ਘਿਓ ਨਾ ਹੋਵੇ ਤਾਂ ਸਬਜ਼ੀ ਕਾਹਦੀ? ਘਈ ਸਾਹਿਬ ਤੁਹਾਡੇ ਬਿਨਾਂ ਕੁਝ ਨਹੀਂ ਹੈ। ਇਹਨਾਂ ਨੇ ਪਹਿਲਾਂ ਮੇਰੀ ਬਹੁਤ ਗਊਸ਼ਾਲਾ ਦੇ ਵਿੱਚ ਵੀ ਜਾ ਕੇ, ਬਾਜ਼ਾਰ 'ਚ ਵੀ ਬੜਾ ਪ੍ਰੋਗਰਾਮ ਕੀਤਾ, ਇਹਨਾਂ ਨੂੰ ਸਲੂਟ ਕਰਦੇ ਆ। ਅੱਜ ਦਾ ਦਿਨ ਛੋਟਾ ਜਿਹਾ, ਕੱਲ੍ਹ ਨੂੰ ਵੱਡਾ ਕੰਮ ਕਰੀਏ। ਜੈ ਹਿੰਦ।
भारत माता की! IndianArmyZindabad! IndianArmyZindabad!
ਹਿੰਦੁਸਤਾਨ ਏਕਤਾ ਜ਼ਿੰਦਾਬਾਦ! ਹਿੰਦੂ, ਸਿੱਖ, ਮੁਸਲਿਮ, ਈਸਾਈ ਏਕਤਾ ਜ਼ਿੰਦਾਬਾਦ! ਜ਼ਿੰਦਾਬਾਦ!